ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਇਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ, ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ। ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਕਿਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਕਿਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਇਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਇਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਇਹ ਬੰਦੇ ਨੂੰ ਪਤਾ
ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ। ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ, ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ। ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ ਆਪਣੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ, ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਇਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ, ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਵੱਜੀਆਂ ਕੋਈ ਪਤਾ?
ਗੋਲੀਆਂ ਨਾਲ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ। ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ, ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ। ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਕੀ ਹੈ ਜੀ ਆਪਣੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਵੱਡੀ ਵਾਰਦਾਤ ਵਾਪਰ ਗਈ ਹੈ, ਜਿੱਥੇ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਨੇ ਡਾਕਟਰ ਨੂੰ ਗੋਲੀਆਂ ਮਾਰ ਦਿੱਤੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤਾਂ ਚਿੱਟੇ ਦਿਨ ਹਮਲਾ ਹੋਇਆ ਹੈ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦਾ ਮਾਮਲਾ, ਜਿੱਥੇ ਹਰਬੰਸ ਨਰਸਿੰਗ ਹੋਮ ਦੇ ਵਿੱਚ ਦਿਨ ਦਿਹਾੜੇ ਅਣਪਛਾਤਿਆਂ ਨੇ ਡਾਕਟਰ ਨੂੰ ਗੋਲੀਆਂ ਮਾਰੀਆਂ ਨੇ ਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਹੈ ਕਿ ਦਿਨ ਦਿਹਾੜੇ ਇਹ ਅਣਪਛਾਤੇ ਵਿਅਕਤੀ ਇੱਥੇ ਅੰਨ੍ਹੇਵਾਹ ਫਾਇਰਿੰਗ ਕਰਦੇ ਨੇ। ਨਰਸਿੰਗ ਹੋਮ ਦੇ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ, ਜੋ ਕਿ ਪਚਵੰਜਾ ਸਾਲ ਦੇ ਨੇ, ਉਹਨਾਂ ਦੇ ਤਿੰਨ ਗੋਲੀਆਂ ਲੱਗਦੀਆਂ ਨੇ ਤੇ ਉਹਨਾਂ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਉਹਨਾਂ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਕਿਹਾ ਜਾ ਰਿਹਾ ਕਿ ਡਾਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਨੇ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਰਸਿੰਗ ਹੋਮ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਉਧਰ ਹੀ ਮੋਗਾ ਮੈਡਸਿਟੀ ਦੇ ਡਾਕਟਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਕੋਲੋਂ ਕੋਟ ਈਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ ਨੇ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ ਤੇ ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਕਿਸੇ ਡਾਕਟਰ ਨਲਜੀਤ ਸਿੰਘ ਕੰਬੋਜ ਹੈ ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ, ਗੋਲੀ ਮਾਰੀ ਕਿਸੇ ਨੇ। ਤਾਂ ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, ਸਵਾ ਕੁ ਇੱਕ ਵਜੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਕੋਈ ਪਤਾ?
ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ। ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ।
ਕੀ ਕੰਡੀਸ਼ਨ ਵੀ ਹੈ ਜੀ?
ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ ਬਾਕੀ।